ਸਵਾਦ ਦਿੰਦੀ ਹੈ, ਬਾਅਦ 'ਚ ਥੋੜੀ ਮਜਬੂਰੀ ਹੁੰਦੀ ਹੈ ਵੀ ਤੂੰ ਦੋ ਚਾਰ ਘੰਟੇ ਦੇ ਬਹਾਨੇ ਨਾਲ ਤੁਹਾਨੂੰ ਨੀਂਦ ਆ ਜਾਊਗੀ।
ਹੂੰ ਹੂੰ ਹੂੰ
ਤੁਸੀਂ ਉਹਦਾ ਸਹਾਰਾ ਇੰਟਰਨਲੀ ਤੁਸੀਂ ਉਹਦਾ ਸਹਾਰਾ ਲੱਭਦੇ ਹੋ, ਰਾਈਟ? ਤਾਂ ਮੈਂ ਇਸ ਦੇ ਇਸ ਦੇ ਦੋਨਾਂ ਪੱਖ 'ਚ ਵੀ ਨਹੀਂ ਹੈਗਾ। ਜੇ ਤੁਸੀਂ ਟੈਨਸ਼ਨ 'ਚ ਪੀਓਗੇ ਫਿਰ ਤਾਂ ਤੁਸੀਂ ਪੱਕੇ ਆਦੀ ਹੋਵੋਗੇ, ਕਿਉਂਕਿ ਟੈਨਸ਼ਨ ਤਾਂ ਰੋਜ਼ ਹੀ ਹੋਣੀ ਹੈ, ਵੱਡੀ ਤੋਂ ਵੱਡੀ ਹੋਣੀ ਹੈ, ਹਨਾ?
ਹਾਂ, ਆਦੀ ਹੋਣਗੇ, ਆਦੀ ਵੀ। ਹੂੰ ਹੂੰ ਹਾਂ।
ਅਫੀਮ ਜਿਹੜੀ ਹੈਗੀ ਆ, ਅਫੀਮ ਨਾਲ ਬੰਦਾ ਉਹ ਹੋ ਜਾਂਦਾ। ਮੈਨੂੰ ਇਹ ਦੱਸੋ ਵੀ ਜਿੰਨੇ ਕਿੰਨੇ ਕੁ ਸਾਇੰਟਿਸਟ ਬਣ ਗਏ ਜਿਹੜੇ ਅਫੀਮ ਖਾਂਦੇ? ਕਿਸੇ ਟਾਈਮ ਤਾਂ ਅਫੀਮ ਦੀ ਖੇਤੀ ਰਹੀ ਹੈ, ਹਨਾ?
ਹੂੰ
ਚਾਈਨਾ ਉਦੋਂ ਸੁਪਰ ਪਾਵਰ ਕਿਉਂ ਨਹੀਂ ਬਣਿਆ? ਚਾਈਨਾ ਬੱਚੇ ਨੂੰ ਦੇਣੀ ਸ਼ੁਰੂ ਕਰਤੀ, ਕਿੰਨੀ ਡੋਜ਼ ਦੇਣਾ ਜਨਤਕ ਕਰ,
ਹੂੰ
ਟੈਸਟਿੰਗ ਚੱਲਣ ਦੇ, ਇਹਦਾ ਕਲੀਨਿਕਲ ਟਰਾਇਲ ਹੋਣਾ ਚਾਹੀਦਾ।
ਹੂੰ
ਦਸਾਂ ਸਾਲਾਂ ਬਾਅਦ ਉਹਦੀ ਸਟੱਡੀ ਵੈਲੀਡੇਟ ਹੋਵੇ ਵੀ ਉਹ ਬੱਚੇ ਦੇ ਕੀ ਕੀ ਪ੍ਰਭਾਵ ਪਏ ਆ, ਕਿੰਨੇ ਬੱਚੇ ਲਏ ਆ ਤੁਸੀਂ, ਹਨਾ?
ਹੂੰ ਹੂੰ
ਜਿਹੜੇ ਕਹਿੰਦੇ ਸਬੂਤ ਐਂ ਥੋੜੀ ਹੁੰਦਾ ਯਾਰ ਵੀ ਮੈਂ ਉਹ ਦੇਖੋ ਜੀ ਮੈਂ ਐਂ ਕਰਦਾ ਐਂ ਕਰਦਾ ਯਾਰ, ਵੀ ਇਹ ਹੈ ਵੀ ਸਟੱਡੀ ਉਹ ਤਾਂ ਸਟੱਡੀ ਤੇ ਹੋਣਾ।
ਹਾਂ, ਜ਼ਿਆਦਾ ਹੈਗਾ ਨਾ, ਮੈਡੀਕਲ ਨਸ਼ਾ ਹੋ ਗਿਆ, ਜਾਂ ਚਿੱਟਾ ਆ ਗਿਆ, ਕਈ ਵੱਖ ਵੱਖ ਤਰ੍ਹਾਂ ਦੇ ਨਸ਼ੇ ਹੈਗੇ ਆ, ਵੀ ਇਹਨਾਂ ਦਾ ਤੋੜ ਇਹ ਵਾਕਈ ਹੈ ਜਾਂ ਨਹੀਂ, ਇਹ ਚੀਜ਼ ਦਾ ਤੋੜ?
ਇਹ ਉਹ ਇਸ ਸਟੇਜ ਤੋਂ ਲੰਘ ਕੇ ਗਏ ਆ, ਕਦੇ ਅਫੀਮ ਤੇ ਆਏ ਆ, ਫਿਰ ਕਦੇ ਕਦੇ ਪ੍ਰੈਗਾ ਤੇ ਆਏ ਆ।
ਹੂੰ ਠੀਕ ਹੈ। ਹੂੰ
ਅਫੀਮ ਤੋਂ ਜਦੋਂ ਉਹਨਾਂ ਨਾਲ ਗੱਲ ਨਹੀਂ ਬਣੀ, ਫਿਰ ਉਹਨਾਂ ਨੇ ਕਿਤੇ ਹੋ ਸਕਦਾ ਉਹ ਚਰਸ ਤੇ ਆਏ ਹੋਣ, ਚਰਸ ਤੋਂ ਬਾਅਦ ਫਿਰ ਉਹ ਸਮੈਕ ਤੇ ਆਏ ਆ, ਚਿੱਟੇ ਤੇ ਆਏ।
ਹੂੰ
ਕਿਹੜਾ ਕੰਮ ਕਰਨਾ?
ਹੂੰ
ਜਿਹੜੇ ਬੱਚੇ ਹੁਣ ਚਿੱਟਾ ਜਾਂ ਨਸ਼ਾ ਕਰ ਰਹੇ ਆ, ਉਹਨੇ ਕਿਹੜਾ ਕੰਮ ਕਰਨਾ ਸੀ? ਕੰਮ ਤਾਂ ਕਰਨਾ ਹੈ ਨਹੀਂ, ਨਾ ਤਾਂ ਖੇਤੀ ਕਰਨੀ ਹੈ ਕੁਛ ਨਹੀਂ।
ਇੱਕ ਆਪਾਂ ਨਸ਼ੇ ਦੇ ਨਾਲ ਹੀ ਸੰਬੰਧਿਤ ਵੇਖਿਆ ਜਾਂਦਾ ਕਿ ਹੁਣ ਇੱਕ ਧਾਰਨਾ ਬਣੀ ਹੋਈ ਹੈ ਕਿ ਜਿਹੜੇ ਲੋਕ ਪੈਗ ਲਾਉਂਦੇ ਨੇ, ਹਨਾ, ਕੁਛ ਗੱਲਾਂ ਮੈਂ ਵੀ ਕਰਦਾ ਰਹਿੰਦਾ ਉਹਦੇ ਵਿੱਚ ਵੀ ਥੋੜੀ ਮੋਟੇ ਪੈਗ ਲਾਉਣ ਨਾਲ ਬੰਦਾ ਰਿਲੈਕਸ ਹੋ ਜਾਂਦਾ, ਜੇ ਦਵਾਈ ਨੂੰ ਦਾ ਸ਼ਰਾਬ ਨੂੰ ਦਾਰੂ ਦਵਾਈ ਦੀ ਤਰ੍ਹਾਂ ਲਵੇ, ਜਾਂ ਇਹਦੇ ਵਿੱਚ ਕਹੀ ਜਾਂਦਾ ਵੀ ਜਿਹੜਾ ਅਫੀਮ ਦਾ ਕਿਹਾ ਜਾਂਦਾ ਕਿ ਅਫੀਮ ਦਾ ਸੇਵਨ ਜਿਹੜਾ ਠੀਕ ਰਹਿੰਦਾ, ਸਿਹਤ ਨਾਲ ਬੰਦਾ ਠੀਕ ਰਹਿੰਦਾ ਉਹਦੇ ਨਾਲ। ਇਹ ਚੀਜ਼ਾਂ ਦੇ ਵਿੱਚ ਕਿੰਨੀ ਕੁ ਧਾਰਨਾ ਸਹੀ ਹੈ ਜੀ?
ਦੇਖੋ, ਜਿਹੜੀ ਚੀਜ਼ ਤੁਹਾਨੂੰ ਅਡਿਕਟ ਕਰਦੇ ਆ, ਜਿਹਦੇ ਬਿਨਾਂ ਤੁਸੀਂ ਰਹਿ ਨਹੀਂ ਸਕਦੇ, ਉਹਨੂੰ ਇਮੀਡੀਏਟ ਛੱਡ ਦੇਣਾ ਚਾਹੀਦਾ, ਠੀਕ ਹੈ?
ਹੂੰ ਹੂੰ ਹੂੰ
ਇਹਦਾ ਮਤਲਬ ਉਹ ਤੁਹਾਨੂੰ ਸਵਾ ਸ਼ੁਰੂਆਤ ਤੋਂ ਸਵਾਦ ਸਵਾਦ ਦਿੰਦੀ ਹੈ, ਬਾਅਦ 'ਚ ਥੋੜੀ ਮਜਬੂਰੀ ਹੁੰਦੀ ਹੈ ਵੀ ਤੂੰ ਦੋ ਚਾਰ ਘੰਟੇ ਦੇ ਬਹਾਨੇ ਨਾਲ ਤੁਹਾਨੂੰ ਨੀਂਦ ਆ ਜਾਊਗੀ।
ਹੂੰ ਹੂੰ ਹੂੰ
ਤੁਸੀਂ ਉਹਦਾ ਸਹਾਰਾ ਇੰਟਰਨਲੀ ਤੁਸੀਂ ਉਹਦਾ ਸਹਾਰਾ ਲੱਭਦੇ ਹੋ, ਰਾਈਟ? ਤਾਂ ਮੈਂ ਇਸ ਦੇ ਇਸ ਦੇ ਦੋਨਾਂ ਪੱਖ 'ਚ ਵੀ ਨਹੀਂ ਹੈਗਾ।
ਹੂੰ
ਹਾਂ, ਇੰਜੋਏ ਲਈ ਕਰੋ, ਕਦੇ ਕਦੇ ਕਰੋ, ਪਰ ਇਹ ਡੇਲੀ ਦੀ ਆਪਦੀ ਤੁਸੀਂ ਅਫੀਮ ਤਾਂ ਜਿਹੜੀ ਹੈ, ਦਾਰੂ ਉਦੋਂ ਤੁਹਾਡੇ ਸਮਾਜ ਨੇ ਐਕਸੈਪਟ ਕਰ ਲਿਆ, it's okay, ਪਰ ਰਾਜਸਥਾਨ ਦੇ ਵਿੱਚ ਨਹੀਂ ਹੈਗਾ, ਨਹੀਂ ਐਕਸੈਪਟ ਕਰਦੇ ਉਹ।
ਹੂੰ ਨਹੀਂ, ਆਪਣੇ ਆਮ ਹੀ ਕਹਿੰਦੇ ਨਾ ਜੀ, ਅਹ, ਵੀ ਰਾਤ ਨੂੰ ਦੋ ਪੈਗ ਜੇਕਰ ਬੰਦਾ ਆ ਦੋ ਪੈਗ ਹੀ ਰੱਖੇ ਵੀ ਜਦ।
ਆ ਜਿਵੇਂ ਹੁਣ ਸਤਵਾਂ ਦਰਿਆ ਆਇਆ, ਉਵੇਂ ਉਹ ਦੋ ਪੈਗ ਆ ਗਏ।
ਹਾਂ ਹਾਂ, ਦੋ ਪੈਗ ਆ ਗਏ ਵੀ ਦੋ ਪੈਗ ਰੱਖੋ, ਕਿਉਂਕਿ ਕਈ ਵਾਰ ਮੈਂ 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 ਆਪਦੀ ਗੱਲ ਕਰਦਾ ਮੈਂ।
ਜਿਵੇਂ ਸਤਵਾਂ ਦਰਿਆ ਆਇਆ ਵੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਸਤਵਾਂ ਇਹਦਾ, ਆ ਤਿੰਨ ਚਾਰ ਦਿਨਾਂ ਤੋਂ ਸੁਣ ਰਿਹਾ ਸਤਵਾਂ ਤਾਂ ਵੀ ਪਹਿਲਾਂ ਤਾਂ ਇਹ ਸਤਵਾਂ ਦਰਿਆ ਜਿਹੜਾ ਸੀਗਾ, ਆਲ ਆਫ ਸਡਨ ਹੀ ਸਤਵਾਂ ਦਰਿਆ ਆ ਗਿਆ, ਹਨਾ?
ਹਾਂ, ਸੱਤਵਾਂ ਦਿਨ ਤਾਂ। ਹਾਂ,
ਹੁਣ ਪਤਾ ਨਹੀਂ ਨੌਵਾਂ ਵਹਿੰਦਾ ਦਰਿਆ ਕਿਹੜਾ ਆ ਜਾਊਗਾ, ਹਨਾ?
ਉਹ ਰਾਜ ਵੀ ਜਿਵੇਂ ਮੈਂ ਅਕਸਰ ਮੈਂ ਵੀ ਕਈ ਵਾਰ ਕਿਸੇ ਨੂੰ ਕਹਿ ਦਿੰਦਾ, ਮੈਂ ਕਹਿੰਦਾ ਕਦੇ ਕੋਈ ਟੈਨਸ਼ਨ ਰਹਿੰਦੀ ਆ ਜੋ ਰਹਿੰਦੀ ਆ, ਮੈਂ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, ਵੀ ਜੇ ਤੁਸੀਂ ਜ਼ਿਆਦਾ ਨਹੀਂ ਇਕੱਲੇ ਆਪਦਾ ਬੈਠ ਕੇ ਵੀ ਤੁਸੀਂ ਇੱਕ ਪੈਗ ਲਾ ਕੇ ਆਪਦੀ ਰੋਟੀ ਖਾ ਲਓ ਤੇ ਬਹੁਤ ਵਧੀਆ।
ਹੂੰ ਨਹੀਂ, ਦੇਖੋ, ਜੇ ਤੁਸੀਂ ਟੈਨਸ਼ਨ 'ਚ ਪੀਓਗੇ ਫਿਰ ਤਾਂ ਤੁਸੀਂ ਪੱਕੇ ਆਦੀ ਹੋਵੋਗੇ, ਕਿਉਂਕਿ ਟੈਨਸ਼ਨ ਤਾਂ ਰੋਜ਼ ਹੀ ਹੋਣੀ ਹੈ, ਵੱਡੀ ਤੋਂ ਵੱਡੀ ਹੋਣੀ ਹੈ, ਹਨਾ?
ਹਾਂ, ਆਦੀ ਹੋਣਗੇ, ਆਦੀ ਵੀ। ਹੂੰ ਹੂੰ ਹਾਂ ਹਾਂ
ਵੀ ਇਹ ਫਨ ਲਈ ਤਾਂ ਪੋਸੀਬਲ ਹੈਗਾ, ਫਨ ਕਰਦੇ ਹਾਂ ਅਸੀਂ, ਪਰ ਜੇ ਤੁਸੀਂ ਟੈਨਸ਼ਨ ਕਰਕੇ ਪੀ ਰਹੇ ਹੋ, then you will be addicted.
ਹਾਂ, ਫਨ ਵਾਸਤੇ। ਹਾਂ। ਦੇਖੋ।
ਫਿਰ ਰੋਜ਼ ਟੈਨ- ਜ਼ਿੰਦਗੀ ਟੈਨਸ਼ਨ ਤੋਂ ਬਿਨਾਂ ਤਾਂ ਹੈ ਹੀ ਨਹੀਂ।
ਹੂੰ
You have to fight without the without any addiction, ਹਨਾ? ਇਸੇ ਤਰ੍ਹਾਂ ਅਫੀਮ ਦੀ ਜਿਹੜੀ ਗੱਲ ਕਰਦੇ ਆ ਵੀ ਅਫੀਮ ਜਿਹੜੀ ਹੈਗੀ ਆ, ਅਫੀਮ ਨਾਲ ਬੰਦਾ ਉਹ ਹੋ ਜਾਂਦਾ।
ਹੂੰ।
ਮੈਨੂੰ ਇਹ ਦੱਸੋ ਵੀ ਜਿੰਨੇ ਕਿੰਨੇ ਕੁ ਸਾਇੰਟਿਸਟ ਬਣ ਗਏ ਜਿਹੜੇ ਅਫੀਮ ਖਾਂਦੇ ਆ?
ਹੂੰ ਨਹੀਂ, ਇੱਕ ਪਿੱਛੇ ਵੀਡੀਓ ਵੀ ਆਈ ਸੀ ਉਹ।
ਚਾਈਨਾ ਨੇ,
ਹਾਂ।
ਠੀਕ ਹੈ, ਚਾਈਨਾ 'ਚ ਕਿਸੇ ਟਾਈਮ ਤਾਂ ਅਫੀਮ ਦੀ ਖੇਤੀ ਰਹੀ ਹੈ, ਹਨਾ?
ਹੂੰ
ਚਾਈਨਾ ਉਦੋਂ ਸੁਪਰ ਪਾਵਰ ਕਿਉਂ ਨਹੀਂ ਬਣਿਆ? ਚਾਈਨਾ ਨੇ ਉਸ ਨੂੰ ਕੱਢ ਕੇ ਫਿਰ ਸੁਪਰ ਪਾਵਰ ਬਣਿਆ ਨਾ, ਆਪਦੇ ਦੇ- ਦੇਸ਼ ਦੇ ਲੋਕਾਂ ਨੂੰ ਅੱਗੇ ਲੈ ਕੇ ਆਇਆ ਨਾ।
ਹੂੰ ਹੂੰ।
ਤੁਸੀਂ ਕਹਿੰਦੇ, ਔਰ ਜਿਹੜੇ ਲੋਕ ਕਹਿੰਦੇ ਆ ਵੀ ਅਫੀਮ ਤਾਂ ਬਹੁਤ ਵਧੀਆ ਗੱਲ ਹੁੰਦੀ ਆ, ਉਹਨੂੰ ਕਹਿਣਾ ਆਪਣੇ ਬੱਚੇ ਤੋਂ ਸ਼ੁਰੂ ਕਰ, ਹੁਣੇ ਮੇਰੇ ਸਾਹਮਣੇ ਖਵਾਉਣੇ ਸ਼ੁਰੂ ਕਰ।
ਹੂੰ। ਹੂੰ ਆਪਣੇ ਤਾਂ ਮੰਗ ਹੀ ਕਰ ਰਹੇ ਅ, ਅਫੀਮ ਦੀ ਤੇ ਅ, ਅਫੀਮ ਦੀ ਤੇ ਉਹਦੀ ਡੋਡੇ ਖੇਤੀ ਹੋਣੀ ਚਾਹੀਦੀ ਹੈ।
ਮੈਂ ਕਹਿੰਦਾ ਆਪਣੇ ਬੱਚਿਆਂ ਨੂੰ, ਜਿਹੜੇ ਤੁਹਾਨੂੰ ਕਹਿ ਰਹੇ ਆ, ਜਿਹੜੇ ਤੁਹਾਨੂੰ ਕਹਿ ਰਹੇ ਆ, ਉਹਨੂੰ ਪੁੱਛੋ ਵੀ ਤੇਰੀ ਤੇਰੀ ਕੁੜੀ ਨੂੰ ਤੂੰ ਦੇਣੀ ਸ਼ੁਰੂ ਕਰਤੀ, ਕਿੰਨੀ ਡੋਜ਼ ਦੇਣਾ ਹੈ ਜਨਤਕ ਕਰ।
ਹਾਂ। ਹਾਂ। ਹੂੰ
ਬੱਚੇ ਨੂੰ ਦੇਣੀ ਸ਼ੁਰੂ ਕਰਤੀ, ਕਿੰਨੀ ਡੋਜ਼ ਦੇਣਾ ਹੈ ਜਨਤਕ ਕਰ।
ਹੂੰ
ਟੈਸਟਿੰਗ ਚੱਲਣ ਦੇ, ਇਹਦਾ ਕਲੀਨਿਕਲ ਟਰਾਇਲ ਹੋਣਾ ਚਾਹੀਦਾ।
ਹੂੰ
ਦਸਾਂ ਸਾਲਾਂ ਬਾਅਦ ਉਹਦੀ ਸਟੱਡੀ ਵੈਲੀਡੇਟ ਹੋਵੇ ਵੀ ਉਹ ਬੱਚੇ ਦੇ ਕੀ ਕੀ ਪ੍ਰਭਾਵ ਪਏ ਆ, ਕਿੰਨੇ ਬੱਚੇ ਲਏ ਆ ਤੁਸੀਂ, ਹਨਾ?
ਹੂੰ ਹੂੰ
ਜਿਹੜੇ ਕਹਿੰਦੇ ਸਬੂਤ ਐਂ ਥੋੜੀ ਹੁੰਦਾ ਯਾਰ ਵੀ ਮੈਂ ਉਹ ਦੇਖੋ ਜੀ, ਮੈਂ ਐਂ ਕਰਦਾ ਐਂ ਕਰਦਾ ਯਾਰ, ਵੀ ਇਹ ਹੈ ਵੀ ਸਟੱਡੀ, ਉਹ ਤਾਂ ਸਟੱਡੀ ਤੇ ਹੋਣਾ ਹੈ, ਹਨਾ?
ਹਾਂ। ਹਾਂ।
ਵੀ ਤੁਸੀਂ ਪੰਜਾਹ ਬੱਚੇ ਲਏ, ਉਹਨਾਂ ਨੂੰ ਤੀਹ ਸਾਲ ਲਈ ਅਫੀਮ ਖਵਾਈ, ਠੀਕ ਹੈ, ਅਫੀਮ ਖਵਾਉਣ ਤੋਂ ਬਾਅਦ ਉਹਦੇ ਰਿਜ਼ਲਟ ਕੀ ਆਏ?
ਹੂੰ ਸਟੱਡੀ। ਹੂੰ
Let start with their kids, ਹਨਾ? ਉਹਨਾਂ ਦੇ ਬੱਚਿਆਂ ਤੋਂ ਸਟਾਰਟ ਕਰਦੇ ਆ।
ਹੁਣ ਜਿਵੇਂ ਇੱਕ ਕਹਿ ਜਾਂਦਾ ਵੀ ਹੁਣ ਜਿਵੇਂ ਉਹ ਆਪਣੇ ਨਸ਼ਾ ਬਹੁਤ ਜ਼ਿਆਦਾ ਹੈਗਾ ਨਾ, ਮੈਡੀਕਲ ਨਸ਼ਾ ਹੋ ਗਿਆ, ਜਾਂ ਚਿੱਟਾ ਆ ਗਿਆ, ਕਈ ਵੱਖ ਵੱਖ ਤਰ੍ਹਾਂ ਦੇ ਨਸ਼ੇ ਹੈਗੇ ਆ, ਵੀ ਇਹਨਾਂ ਦਾ ਤੋੜ ਇਹ ਵਾਕਈ ਹੈ ਜਾਂ ਨਹੀਂ, ਇਹ ਚੀਜ਼ ਦਾ ਤੋੜ?
ਇਹ ਉਹ ਇਸ ਸਟੇਜ ਤੋਂ ਲੰਘ ਕੇ ਗਏ ਆ।
ਹੂੰ।
ਨਸ਼ੇ ਦਾ ਕੋਈ ਅੰਤ ਨਹੀਂ ਹੁੰਦਾ, ਠੀਕ ਹੈ?
ਹੂੰ।
ਸਟਾਰਟ ਉਹਨਾਂ ਨੇ ਸਿਗਰਟ ਤੋਂ ਕੀਤੀ ਸੀ,
ਹੂੰ।
ਉਸ ਤੋਂ ਬਾਅਦ ਅਗਾਂਹ ਕਰਦੇ ਕਰਦੇ ਉਹ ਥੋੜੇ ਤੇ ਆ ਗਏ, ਅਫੀ- ਅਫੀਮ ਤੇ ਆਏ ਆ, ਫਿਰ ਕਦੇ ਕਦੇ ਪ੍ਰੈਗਾ ਤੇ ਆਏ ਆ।
ਅਫੀਮ 'ਚ। ਹੂੰ।
ਅਫੀਮ ਤੋਂ ਜਦੋਂ ਉਹਨਾਂ ਨਾਲ ਗੱਲ ਨਹੀਂ ਬਣੀ, ਫਿਰ ਉਹਨਾਂ ਨੇ ਚ- ਕਦੇ ਹੋ ਸਕਦਾ ਉਹ ਚਰਸ ਤੇ ਆਏ ਹੋਣ, ਚਰਸ ਤੋਂ ਬਾਅਦ ਫਿਰ ਉਹ ਸਮੈਕ ਤੇ ਆਏ ਆ, ਚਿੱਟੇ ਤੇ ਆਏ ਆ, ਕਿਉਂਕਿ ਐਕਸਟ੍ਰੀਮਟੀ ਵਾਲੇ ਪਾਸੇ ਭੱਜਦੇ ਆ, ਹੋਰ ਅੱਗੇ ਹੋਰ ਅੱਗੇ, ਕਿਉਂਕਿ ਇਹਨਾਂ ਨੇ ਕਿਹੜਾ ਕੰਮ ਕਰਨਾ?
ਹੂੰ। ਹੂੰ। ਹੂੰ।
ਜਿਹੜੇ ਬੱਚੇ ਹੁਣ ਚਿੱਟਾ ਜਾਂ ਨਸ਼ਾ ਕਰ ਰਹੇ ਆ, ਉਹਨਾਂ ਕਿਹੜਾ ਕੰਮ ਕਰਨਾ ਸੀ? ਕੰਮ ਤਾਂ ਕਰਨਾ ਹੈ ਨਹੀਂ, ਨਾ ਤਾਂ ਖੇਤੀ ਕਰਨੀ ਹੈ, ਕੁਝ ਨਹੀਂ ਕਰਨਾ।
ਨਹੀਂ ਕਰਨਾ ਬਿਲਕੁਲ।
ਤੇਰਾਂ ਚੌਦਾਂ ਸਾਲ ਦੇ ਬੱਚੇ ਨੂੰ ਤੁਸੀਂ ਅਫੀਮ ਅਫੀਮ ਤੇ ਲਾ ਦੋਗੇ, ਜਿਹੜੇ ਤੇਰਾਂ ਚੌਦਾਂ ਸਾਲ ਦੇ ਅਫੀਮ ਨੂੰ ਖਾ ਲਈ, ਪਹਿਲੇ ਦਿਨ ਦਸ ਦਿਨ ਉਹਨਾਂ ਨੂੰ ਮਜ਼ਾ ਆਊਗਾ, ਤੁਸੀਂ ਦਸ ਬੱਚਿਆਂ ਨੂੰ ਟਰਾਇਲ ਕਰਕੇ ਦੇਖ ਲਓ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਫਿਰ ਉਹਨਾਂ ਦੀ ਮਜਬੂਰੀ ਬਣ ਜੂਗੀ, ਹੋਰ ਡੋਜ਼ ਵਧਾਈਏ, ਡੋਜ਼ ਵਧਾਉਣੀ ਪੈਣੀ।
ਹੂੰ। ਉਹੀ ਨਾ, ਉਹ ਨੁਕਸਾਨ ਤਾਂ ਉਹ ਫਿਰ ਚੀਜ਼ ਹੋ ਗਿਆ ਇਹ ਵੀ ਅਹ, ਜਿਵੇਂ ਕਿ
ਇਹ ਤੈਅ ਕੌਣ ਕਰੂਗਾ ਵੀ ਡੋਜ਼ ਇੰਨੀ ਰੱਖੂਗੀ? ਇਹ ਗਰੰਟੀ ਕਰਦਾ ਕੋਈ?
ਹੂੰ। ਹੂੰ।
ਫਿਰ ਉਹ ਇਹ ਉਹ ਕਿੰਨੇ ਨੂੰ ਪੁੱਛ ਲਓ ਤੁਸੀਂ ਜਿਹੜੇ ਚਿੱਟੇ ਖਾਂਦੇ ਆ, ਠੀਕ ਹੈ? ਅੱਛਾ ਇਹ ਦੱਸੋ ਵੀ ਹੀਰੋਇਨ ਬਣਦੀ ਕਿੱਥੋਂ?
ਅਫੀਮ ਦਾ ਕਰਕਸ ਹੈ,
ਹੂੰ।
ਹਨਾ? ਜਿਹੜਾ ਬੰਦਾ ਪਹਿਲਾਂ ਜਿਹਨੂੰ ਪੈਸੇ ਨਹੀਂ ਮਿਲਦੇ ਸੀ, ਚਾਰ ਪੈਸੇ ਸਸਤੀ ਸੀ ਜਦੋਂ, ਹਨਾ, ਉਦੋਂ ਬੰਦਾ ਖਾਸੇ ਦਾਰੂ ਪੀਂਦਾ।
ਹੂੰ। ਹੂੰ।
ਜਦੋਂ ਥੋੜਾ ਜਿਹਾ ਵੈਲ ਆਫ ਹੋ ਜਾਊਗਾ, ਉਦੋਂ ਫਿਰ ਉਹ ਬਲੈਕ ਲੈਵਲ ਪੀਣ ਲੱਗ ਜਾਊਗਾ।
ਹੂੰ। ਵੱਧ ਵੱਧ ਵੱਧ, ਹਾਂ।
ਠੀਕ ਹੈ, ਉਹ ਬਲੈਕ ਲੈਵਲ ਵਾਲੇ ਪਾਸੇ ਆ ਜਾਊਗਾ।
ਸਹੀ ਹੈ। ਹਾਂ।
ਜਿਹੜੀ ਅਫੀਮ ਵਾਸਤੇ ਤੁਸੀਂ ਕਹਿੰਦੇ ਹੋ,
ਹਾਂ।
ਚਿੱਟਾ ਸੌਖਾ ਮਿਲਦਾ ਕਿ ਅਫੀਮ ਸੌਖੀ ਮਿਲਦੀ ਹੈ?
ਮੇਰੇ ਹਿਸਾਬ ਨਾਲ ਚਿੱਟਾ ਤਾਂ ਗਲੀ ਗਲੀ ਚ ਮਿਲ ਜਾਂਦਾ।
ਅਫੀਮ ਔਖੀ ਮਿਲਦੀ ਹੈ।
ਹਾਂ।
ਅਫੀਮ ਵੀ ਉਵੇਂ ਅਵੇਲੇਬਲ, ਅਫੀਮ ਪਹਿਲਾਂ ਵੀ ਸੀ ਨਾ, ਅਵੇਲੇਬਲ ਸੀ, ਇੰਨੀ ਬੈਨ ਨਹੀਂ ਸੀ, ਰਾਈਟ?
ਹਾਂ। ਹਾਂ, ਬਿਲਕੁਲ। ਨਹੀਂ ਬੈਨ।
ਸਸਤਾ ਕਿਹੜਾ? ਅਫੀਮ ਸਸਤੀ,
ਹੂੰ।
ਚਿੱਟਾ ਮਹਿੰਗਾ। ਉਹਦੀ ਇੱਕ ਡੋਜ਼ ਹੀ, ਉਹ ਮੈਨੂੰ ਤਾਂ ਪਤਾ ਨਹੀਂ ਹੁਣ, ਪਰ ਸੁਣਿਆ ਬਹੁਤ ਕਾਫੀ ਕੋਸਟਲੀ ਹੈ।
ਚਿੱਟਾ ਮੈਂ ਹਾਂ, ਮਹਿੰਗੀ ਹੈ। ਪਰ ਨਹੀਂ, ਕਾਫੀ ਕੋਸਟਲੀ ਪੈ ਜਾਂਦਾ। ਹਾਂ।
ਅਫੀਮ ਦਾ ਇੱਕ ਤੋਲਾ ਜਿਹੜਾ ਉਹ ਦੋ ਹਜ਼ਾਰ ਦਸ ਤੱਕ, ਹੁਣ ਤਾਂ ਚਲੋ ਮਹਿੰਗਾ ਹੋ ਗਿਆ ਹੋਊਗਾ, ਦੋ ਹਜ਼ਾਰ ਤੱਕ ਮਿਲਦਾ ਸੀ, ਜਿਹੜਾ ਕਿ ਇੱਕ ਤੋਲਾ ਅੱਠ ਨੌ ਡੋਜ਼ਾਂ, ਦਸ ਡੋਜ਼ਾਂ, ਪੰਦਰਾਂ ਡੋਜ਼ਾਂ ਵੀ ਹੋ ਜਾਂਦੀਆਂ ਸੀ,
ਹੂੰ। ਦੋ ਜਾਂਦੇ।
ਹਨਾ? ਜਿਵੇਂ ਉਹ ਕਹਿੰਦੇ ਵੀ ਛੋਲੇ ਦਾਣੇ ਜਿੰਨੀ ਲੈ ਲਓ।
ਆ ਕਈ ਤਾਂ ਬਹੁਤ ਮੋਟੀ ਮੋਟੀ ਖਾ ਜਾਂਦੇ ਆ, ਤੋਲੇ ਤੋਲੇ ਖਾ ਜਾਂਦੇ ਆ।
ਹਾਂ, ਪਰ ਜਿਹੜੇ ਛੋਲੇ ਦਾਣੇ ਜਿੰਨੇ ਵਾਲੀ ਆ, ਉਹ ਤਾਂ ਮਹੀਨਾ ਮਹੀਨਾ ਟੱਪ ਜਾਂਦੀ ਸੀ।
ਹਾਂ। ਹਾਂ।
ਉਹ ਰਹੇ ਕਿਉਂ ਨਹੀਂ ਉੱਥੇ?
ਉਹ ਵੱਧਦੇ ਆ, ਬਿਲਕੁਲ ਅੱਗੇ ਵਧੀ ਚੀਜ਼ ਉਹ ਜੀ।
ਅੱਗੇ ਗਏ ਉਹ, ਇਹ ਰਸਤੇ ਤੋਂ ਅੱਗੇ ਗਏ ਆ ਉਹ, ਠੀਕ ਹੈ?
ਹੂੰ। ਹੂੰ।
ਕਿਉਂਕਿ ਜਦੋਂ ਉਹਨੂੰ ਅਗਲਾ ਰਸਤਾ ਤੁਹਾਨੂੰ ਦਿਖਾਤਾ, ਉਹ ਅੱਗੇ ਵਧੀ ਜਾਣਗੇ।
ਹੂੰ।
ਸੈਕੰਡ, ਜਦੋਂ ਤੁਸੀਂ ਇਹਨੂੰ ਬਲੈਕ 'ਚ ਲੈ ਕੇ ਆਉਂਦੇ ਹੋ, ਨਸ਼ੇ ਨੂੰ ਜੋ ਤੁਸੀਂ ਬਲੈਕ 'ਚ ਲੈ ਕੇ ਆਉਂਦੇ ਹੋ, ਉਦੋਂ ਨਸ਼ਾ ਵਧੂਗਾ, ਕਿਉਂਕਿ ਸਪਲਾਈ ਕਰਨ ਵਾਲਿਆਂ ਦਾ ਇੰਟਰਸਟ ਹੁੰਦਾ ਉਹਦੇ 'ਚ।
ਹੂੰ। ਹੂੰ।
ਜਿਹੜੇ ਹੁਣ ਇੱਥੇ ਭੰਗ ਖੜੀ ਹੈ ਤੁਹਾਡੇ ਗਲੀ ਗਲੀ, ਮੇਰੇ ਇੱਕ ਦੋਸਤ ਆਇਆ ਉੱਥੋਂ ਕਰਨਾਟਕਾ ਤੋਂ, ਉਹ ਇੱਥੇ ਭੰਗ ਖੜੀ ਇੱਥੇ ਪਲਾਟ 'ਚ ਤਾਂ ਖੜਾ ਹੋ ਕੇ, ਉਹ ਤੇਰੀ ਨੂੰ ਇੰਨੀ ਭੰਗ ਹੋਈ ਇੰਨੇ, ਉਹ ਸੋਚੇ ਪਤਾ ਨਹੀਂ ਕਿੰਨੇ ਲੱਖਾਂ ਦੀ ਹੋਊਗੀ, ਹਜ਼ਾਰਾਂ ਦੀ ਹੋਊਗੀ।
ਹੂੰ। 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 ਹਾਂ।
ਮੈਂ ਤੈਨੂੰ ਕੀ ਹੋ ਗਿਆ? ਕਹਿੰਦਾ ਯਾਰ ਇਤਨੀ ਭਾਂਗ ਇਧਰ। ਤੇ ਮੈਂ ਕੀ ਹੋ ਗਿਆ? ਕਹਿੰਦਾ ਹਮਾਰੇ तो उधर बहुत महंगी बिकती है, पाँच हज़ार रुपये किलो बिकती है।
ਹੂੰ, ਆਪਣੇ ਤੇ ਵਾਧੂ ਆ।
ਠੀਕ ਹੈ, ਮੈਂ ਕਿਹਾ ਯਾਰ ਇਹ ਤਾਂ ਕੋਈ ਗੱਲ ਨਹੀਂ ਇੱਥੇ, ਉਹ ਤਾਂ ਕਰਕਸ ਕੱਢ, ਉਹ ਵੀ ਕਰਕਸ ਕੱਢਦੇ ਉਹਦਾ।
ਹਾਂ।
ਮੈਂ ਇੱਥੇ ਤਾਂ ਕੋਈ ਗੱਲ ਨਹੀਂ ਹੈਗੀ ਇਸ ਤਰ੍ਹਾਂ ਦੀ, ਕਿਉਂਕਿ ਉਹ ਫ੍ਰੀ ਅਵੇਲੇਬਲ ਹੈ, ਧਤੂਰਾ ਫ੍ਰੀ ਅਵੇਲੇਬਲ ਹੈ, ਬਹੁਤ ਸਾਰੇ ਨਸ਼ੇ ਜਿਹੜੇ ਹੈਗੇ ਜਿਹੜੇ ਹਰਬਲ ਤੌਰ ਤੇ ਸਾਡੇ ਫ੍ਰੀ ਅਵੇਲੇਬਲ ਅੱਜ ਵੀ ਹੈਗੇ ਆ।
ਹੂੰ।
ਕਿੰਨੇ ਕੁ ਲੋਕਾਂ ਦੇ ਆ?